ਤਾਂ ਮੇਰੀ ਖੁਸ਼ਕਿਸਮਤੀ ਸੀ ਕਿ ਇਹ ਕਹਾਣੀਆਂ ਵਾਲੀ ਕਿਤਾਬ ਜਿਹੜੀ ਹੈ, ਇਹ ਪ੍ਰਾਇਮਰੀ ਸਿੱਖਿਆ, ਮਿਡਲ ਸਕੂਲਾਂ ਅਤੇ ਸੋਸ਼ਲ ਸਕੂਲਾਂ ਦੇ ਸੰਬੰਧ ਦੇ ਵਿੱਚ ਇਹ ਲਾਇਬ੍ਰੇਰੀਆਂ ਲਈ ਰਿਕਮੈਂਡ ਹੋਈ। ਉਸ ਤੋਂ ਬਾਅਦ ਮੈਨੂੰ ਸਟੇਟ ਅਵਾਰਡ ਮਿਲਿਆ 1984 ਦੇ ਵਿੱਚ। ਸਾਡੇ ਪੰਜਾਬ ਦੇ ਗਵਰਨਰ ਕੇ.ਟੀ. ਸਤਾਰਾਵਾਲਾ ਸਾਹਿਬ, ਉਹ ਤਸਵੀਰ ਹੈ ਮੇਰੀ। ਮੈਨੂੰ 1984 ਦੇ ਵਿੱਚ ਪਟਿਆਲਾ ਲਾਇਬ੍ਰੇਰੀ ਦੇ ਵਿੱਚ ਇਹ ਅਵਾਰਡ ਪ੍ਰਾਪਤ ਮੈਂ ਕੀਤਾ। ਇਹ ਮੈਨੂੰ 1999 ਦੇ ਵਿੱਚ ਨੈਸ਼ਨਲ ਅਵਾਰਡ ਮੈਨੂੰ ਮਿਲਿਆ ਸੀਗਾ। ਸਾਡੇ ਭਾਰਤ ਦੇ ਰਾਸ਼ਟਰਪਤੀ ਕੇ.ਟੀ. ਸਤਾਰਾਵਾਲਾ, ਸੌਰੀ, ਆਰ ਵੈਂਕਟਰਮਨ ਸਾਹਿਬ ਮੈਨੂੰ ਇਹ ਅਵਾਰਡ ਪ੍ਰਦਾਨ ਕਰ ਰਹੇ ਨੇ। ਇਹਦੇ ਵਿੱਚ ਮੇਰੇ ਜੀਵਨ ਦੀਆਂ ਸਾਰੀਆਂ ਗਤੀਵਿਧੀਆਂ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਮੈਂ ਜੋ ਵੀ ਕੁਝ ਕਰਦਾ ਰਿਹਾ, ਉਹ ਸਾਰਾ ਇਹਦੇ ਵਿੱਚ ਦਰਜ ਹੈ।
ਮਿਲਵਾਉਣ ਜਾ ਰਹੇ ਹਾਂ ਸਤਦੇਵ ਸ਼ਰਮਾ ਜੀ ਨਾਲ, ਜੋ ਕਿ ਨੈਸ਼ਨਲ ਅਵਾਰਡ ਲੈ ਚੁੱਕੇ ਹਨ ਅਤੇ ਹੋਰ ਵੀ ਉਹਨਾਂ ਕੋਲੇ ਕਈ ਉਪਲਬਧੀਆਂ ਨੇ, ਕਈ ਉਹਨਾਂ ਨੂੰ ਅਵਾਰਡ ਮਿਲੇ ਨੇ ਅਤੇ ਉਹਨਾਂ ਵੱਲੋਂ ਚਾਰ ਕਿਤਾਬਾਂ ਵੀ ਲਿਖੀਆਂ ਗਈਆਂ ਹਨ। ਬਹੁਤ ਵਧੀਆ ਲੇਖਕ ਹਨ, Sangrur ਦੀ ਸ਼ਾਨ ਹਨ ਅਤੇ ਸਾਡੇ ਨਾਲ ਇੱਥੇ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਜੀਵਨੀ 'ਤੇ ਵੀ ਉਹਨਾਂ ਨੇ ਕਿਤਾਬ ਲਿਖੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਇਹ ਕਿਤਾਬਾਂ ਲਿਖੀਆਂ ਗਈਆਂ ਨੇ, ਕੀ ਸੰਦੇਸ਼ ਹੈ ਕਿਤਾਬਾਂ ਜੀ?
ਸਰ, ਐਕਚੁਅਲੀ ਮੈਂ ਅਧਿਆਪਕ ਹਾਂ। ਅਧਿਆਪਕ ਹੋਣ ਦੇ ਨਾਤੇ ਮੈਨੂੰ ਡਿਪਾਰਟਮੈਂਟ ਵੱਲੋਂ ਸਾਡੇ ਰਾਜ ਸਾਇੰਸ ਸਿੱਖਿਆ ਸੰਸਥਾ ਪੰਜਾਬ ਚੰਡੀਗੜ੍ਹ, ਇੱਕ ਸਾਡਾ ਸਟੇਟ ਦਾ ਬਹੁਤ ਵੱਡਾ ਦਫ਼ਤਰ ਹੈ, ਉਸ ਦਫ਼ਤਰ ਦੇ ਵਿੱਚ ਇੱਕ ਪ੍ਰੋਜੈਕਟ ਸੀਗਾ ਜਿਹਦੇ ਵਿੱਚ ਪ੍ਰਾਇਮਰੀ ਸਿੱਖਿਆ ਵੱਲ ਵਿਆਪਕ ਪਹੁੰਚ ਗਰੁੱਪ ਨਾਂ ਦਾ ਇੱਕ ਮਿਲਿਆ ਸੀਗਾ ਸਟੇਟ ਨੂੰ, ਔਰ ਜਿਹਦੀ ਜਿਹੜੀ ਸਪੋਂਸਰਸ਼ਿਪ ਸੀ ਉਹ WHO ਵੱਲੋਂ ਕੀਤੀ ਗਈ ਸੀਗੀ ਅਤੇ ਉਸ ਦੇ ਸੰਬੰਧੀ ਮੇਰਾ ਨਾਂ ਇੱਥੋਂ ਭੇਜਿਆ ਗਿਆ ਸੀ ਡਿਸਟ੍ਰਿਕਟ Sangrur ਦੇ ਵਿੱਚੋਂ। ਹੋਰ ਜ਼ਿਲ੍ਹਿਆਂ ਦੇ ਵਿੱਚੋਂ ਵੀ ਕਈ ਅਧਿਆਪਕ ਆਏ ਸੀਗੇ। ਤਾਂ ਉੱਥੇ ਇਸ ਪ੍ਰੋਜੈਕਟ ਦੇ ਵਿੱਚ ਪ੍ਰਾਇਮਰੀ ਸਿੱਖਿਆ ਵੱਲ ਵਿਆਪਕ ਪਹੁੰਚ ਗਰੁੱਪ ਨਾਂ ਦਾ ਜਿਹੜਾ ਉਹਦੇ ਵਿੱਚ ਮਾਡਿਊਲ ਲਿਖਦੇ ਹੁੰਦੇ ਸੀਗੇ ਅਤੇ ਉਸ ਸਮੇਂ ਸਾਨੂੰ ਪਹਿਲਾਂ ਟ੍ਰੇਨਿੰਗ ਦਿੱਤੀ ਗਈ ਅਤੇ ਉਸ ਤੋਂ ਬਾਅਦ ਅਸੀਂ ਮਾਡਿਊਲ ਲਿਖਣੇ ਸ਼ੁਰੂ ਕਰ ਦਿੱਤੇ। ਪੰਜਾਬ ਦੇ ਵਿੱਚੋਂ ਕੋਈ 40-45 ਟੀਚਰ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਅਖੀਰ ਦੇ ਵਿੱਚ ਅਸੀਂ ਪੰਜ ਚਾਰ ਟੀਚਰ ਰਹਿ ਗਏ ਸੀਗੇ ਅਤੇ ਉਸ ਥਾਂ ਦੇ ਉੱਤੇ ਅਸੀਂ ਮਾਡਿਊਲ ਲਿਖਦੇ ਸੀਗੇ। ਮੈਂ ਤੁਹਾਨੂੰ ਦਿਖਾਉਣਾ ਵੀ ਚਾਹੂੰਗਾ। ਇਹ ਮਾਡਿਊਲ ਹੈ ਪਦਾਰਥ ਅਤੇ ਉਸਦੇ ਗੁਣ। ਇਹ ਸਾਇੰਸ ਦੇ ਵਿਸ਼ੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਸਾਡੀ ਇਹ ਟੀਮ ਸੀਗੀ, ਜਿਹਦੇ ਵਿੱਚ ਮੇਰਾ ਨਾਂ ਹੈ ਔਰ ਬਾਕੀ ਸਾਡੇ ਦਫ਼ਤਰ ਦੇ ਅਧਿਕਾਰੀ ਜਿਹੜੇ ਮੇਰੇ ਨਾਲ ਸੀਗੇ। ਸਭ ਤੋਂ ਪਹਿਲਾਂ ਇਹ ਸਾਇੰਸ ਦੇ ਵਿਸ਼ੇ ਨਾਲ ਪਹਿਲੀ ਇਹ ਜਿਹੜੀ ਲਿਖੀ ਗਈ ਸੀ, ਇਹ ਇਸ ਹਿਸਾਬ ਨਾਲ ਲਿਖੀ ਗਈ ਸੀ।
ਔਰ ਇਸ ਨੂੰ ਸਰਕਾਰ ਵੱਲੋਂ ਬੜੀ ਅੱਛੀ ਰਿਸਪੋਂਸ ਮਿਲਿਆ ਸੀਗਾ। ਉਸ ਤੋਂ ਬਾਅਦ ਹੋਰ ਬਹੁਤ ਸਾਰੇ ਮਾਡਿਊਲ ਅਸੀਂ ਲਿਖੇ ਨੇ, ਜਿਹਦੇ ਵਿੱਚ ਇਹ ਮੈਂ ਤੁਹਾਨੂੰ ਹੋਰ ਵੀ ਦਿਖਾਉਣਾ ਚਾਹੂੰਗਾ। ਇਹ ਕਈ ਮਾਡਿਊਲ ਨੇ ਜਿਹਦੇ ਵਿੱਚ ਮੈਂ ਸ਼ਾਮਲ ਸੀ। ਇਹਨਾਂ ਸਾਰੇ ਮੋਡਿਊਲਾਂ ਨੂੰ ਜਦੋਂ ਲਿਖਦੇ ਸੀਗੇ ਤਾਂ ਉਸ ਟਾਈਮ ਮੈਂ ਚੰਡੀਗੜ੍ਹ ਰਹਿੰਦਾ ਸੀ, ਕਿਉਂਕਿ ਸਾਨੂੰ ਹਫ਼ਤੇ ਦੇ ਲਈ ਬੁਲਾਇਆ ਜਾਂਦਾ ਸੀ। ਔਰ ਉਸ ਹਫ਼ਤੇ ਦੇ ਵਿੱਚ ਮੈਂ ਆਪਣੇ ਇੱਕ ਮਿੱਤਰ ਨੇ ਮੇਰੇ, ਮੈਂ ਮਿੱਤਰ ਨਾ ਕਹਾਂ ਉਹਨਾਂ ਨੂੰ, ਆਪਣਾ ਛੋਟਾ ਭਰਾ ਕਹਾਂ, ਪਰਮਪਾਲ ਸਿੰਘ, ਅੱਜ ਕੱਲ੍ਹ ਉਹ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਨੇ। ਮੈਂ ਉਹਨਾਂ ਲਵੇ ਰਹਿੰਦਾ ਹੁੰਦਾ ਤਾਂ ਇਹ ਜਦੋਂ ਮੋਡਿਊਲ ਲਿਖਦਾ ਸੀ ਤਾਂ ਮੈਨੂੰ ਕਈ ਵਾਰੀ ਆਪਦੇ ਆਪ ਕੋਈ ਗੱਲਾਂ ਔੜਦੀਆਂ ਤਾਂ ਮੈਂ ਕੁਛ ਲਿਖਦਾ। ਜਦੋਂ ਮੈਂ ਲਿਖਦਾ ਤਾਂ ਉਹਨਾਂ ਨੂੰ ਦਿਖਾਉਂਦਾ, ਉਹ ਉਸ ਗੱਲ ਦੀ ਬੜੀ ਪ੍ਰਸ਼ੰਸਾ ਕਰਦੇ ਵੀ ਯਾਰ ਸਤਦੇਵ, ਤੂੰ ਬਹੁਤ ਸੋਹਣਾ ਲਿਖ ਸਕਦਾ। ਉਹਨਾਂ ਤੋਂ ਵੀ ਪ੍ਰੇਰਨਾ ਮਿਲੀ, ਕੁਛ ਇਹਨਾਂ ਤੋਂ ਪ੍ਰੇਰਨਾ ਮਿਲੀ। ਫਿਰ ਮੈਂ ਇੱਕ 1984 ਦੇ ਵਿੱਚ ਮੈਂ ਸਟੇਟ ਅਵਾਰਡ ਦੇ ਲਈ ਤਿਆਰੀ ਕਰ ਰਿਹਾ ਸੀਗਾ, ਤਾਂ ਮੇਰੇ ਦਿਮਾਗ ਦੇ ਵਿੱਚ ਆਈ ਵੀ ਕਿਉਂ ਨਾ ਬੱਚਿਆਂ ਲਈ ਇੱਕ ਕਹਾਣੀਆਂ ਦੀ ਛੋਟੀ ਜਿਹੀ ਇੱਕ ਪੁਸਤਕ ਲਿਖਾਂ। ਉਹ ਮੈਂ ਇਹ ਕਹਾਣੀਆਂ ਦੀ ਇੱਕ ਪੁਸਤਕ ਜਿਹੜੀ ਸੀਗੀ, ਕਲੀਆਂ ਖਿੜਨ ਕਿਰਨਾਂ ਨਾਲ, ਇਸ ਨਾਂ ਦੀ ਜਿਹੜੀ ਕਹਾਣੀਆਂ ਦੀ, ਮੈਂ ਇਹ ਬੱਚਿਆਂ ਦੇ ਲੈਵਲ ਦੀਆਂ ਕਹਾਣੀਆਂ ਨੇ, ਜਿਹਦੇ ਵਿੱਚ ਸਿਰਫ ਪੰਜ ਸੱਤ ਕਹਾਣੀਆਂ ਦਿੱਤੀਆਂ ਨੇ। ਔਰ ਇਹਨਾਂ ਨੂੰ ਮੈਂ DPI ਦਫ਼ਤਰ ਦੇ ਵਿੱਚ ਇਹ ਛੇ ਕਿਤਾਬਾਂ ਭੇਜੀਆਂ, ਪਰਫਾਰਮਾ ਭਰ ਕੇ ਭੇਜਿਆ, ਫੀਸ ਭੇਜੀ। ਤਾਂ ਮੇਰੀ ਖੁਸ਼ਕਿਸਮਤੀ ਸੀ ਕਿ ਇਹ ਕਹਾਣੀਆਂ ਵਾਲੀ ਕਿਤਾਬ ਜਿਹੜੀ ਹੈ, ਇਹ ਪ੍ਰਾਇਮਰੀ ਸਿੱਖਿਆ, ਮਿਡਲ ਸਕੂਲਾਂ ਅਤੇ ਸੋਸ਼ਲ ਸਕੂਲਾਂ ਦੇ ਸੰਬੰਧ ਦੇ ਵਿੱਚ ਇਹ ਲਾਇਬ੍ਰੇਰੀਆਂ ਲਈ ਰਿਕਮੈਂਡ ਹੋਈ। ਔਰ ਉਸ ਸਮੇਂ ਮੇਰੀ ਇਹ ਸਾਰੇ ਦੀ ਸਾਰੀ ਕਿਤਾਬ ਜਿਹੜੀ ਸੀਗੀ, ਇਹ ਮੇਰੇ ਹੱਥੋਂ ਨਿਕਲ ਗਈ। ਸਿਰਫ ਪੰਜ ਚਾਰ ਕਾਪੀਆਂ ਇਸ ਟਾਈਮ ਮੇਰੇ ਪਾਸ ਹਨ। ਔਰ ਸਾਡਾ ਇੱਕ ਉਸ ਸੰਸਥਾ ਵੱਲੋਂ ਇਹ ਇੱਕ ਰਸਾਲਾ ਛਪਦਾ ਹਰ ਮਹੀਨੇ। ਮੈਂ ਉਸ ਤੋਂ ਬਾਅਦ, ਇਹਨਾਂ ਮੋਡਿਊਲਾਂ ਤੋਂ ਬਾਅਦ, ਇਸ ਕਿਤਾਬ ਤੋਂ ਬਾਅਦ ਮੈਂ ਇਹਦੇ ਵਿੱਚ ਵੀ ਇੱਕ ਕਵਿਤਾ ਅਤੇ ਇੱਕ ਕਹਾਣੀ ਮੈਂ ਲਿਖ ਕੇ ਭੇਜੀ, ਜਿਹੜੀ ਕਿ ਇਸ ਜਿਹੜਾ ਸਾਡਾ ਹਰ ਮਹੀਨੇ ਨਿਕਲਦਾ ਹੈ, ਇਹਦੇ ਵਿੱਚ ਮੇਰੀਆਂ ਇਹ ਦੋ ਰਚਨਾਵਾਂ ਛਪੀਆਂ। ਇਸ ਤੋਂ ਮੈਨੂੰ ਹੋਰ ਵੀ ਬੜੀ ਪ੍ਰਸ਼ੰਸਾ ਮਿਲੀ, ਮੇਰੇ ਮਨ ਨੂੰ ਬੜਾ ਹੌਸਲਾ ਮਿਲਿਆ ਕਿ ਮੈਂ ਕੁਛ ਨਾ ਕੁਛ ਜ਼ਰੂਰ ਲਿਖ ਸਕਦਾ। ਉਸ ਤੋਂ ਬਾਅਦ ਮੈਨੂੰ ਸਟੇਟ ਅਵਾਰਡ ਮਿਲਿਆ 1984 ਦੇ ਵਿੱਚ, ਸਾਡੇ ਪੰਜਾਬ ਦੇ ਗਵਰਨਰ KT ਸਤਾਰਾਵਾਲਾ ਸਾਹਿਬ, ਉਹ ਤਸਵੀਰ ਹੈ ਮੇਰੀ। ਮੈਨੂੰ 1984 ਦੇ ਵਿੱਚ ਪਟਿਆਲਾ ਲਾਇਬ੍ਰੇਰੀ ਦੇ ਵਿੱਚ ਇਹ ਅਵਾਰਡ ਪ੍ਰਾਪਤ ਮੈਂ ਕੀਤਾ।
ਮੇਰੀ ਬਹੁਤ ਖੁਸ਼ਕਿਸਮਤੀ ਇਸ ਗੱਲ ਦੀ ਰਹੀ ਕਿ ਮੈਂ ਇਕੱਲੇ ਸਿੱਖਿਆ ਦੇ ਖੇਤਰ ਦੇ ਵਿੱਚ ਹੀ ਨਹੀਂ, ਸਗੋਂ ਮੈਂ ਹੋਰ ਕਈ ਸੰਸਥਾਵਾਂ ਦੇ ਨਾਲ ਜੁੜਿਆ, ਜਿਵੇਂ ਕਿ ਰੈੱਡ ਕ੍ਰੋਸ ਹੈ, ਸਕਾਊਟਿੰਗ ਹੈ। ਇਹਦੇ ਵਿੱਚ ਵੀ ਮੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਜੋ ਮਿਹਨਤ ਕੀਤੀ, ਉਸ ਦਾ ਮੈਨੂੰ ਬੜਾ ਰਿਵਾਰਡ ਮਿਲਿਆ। ਰੈੱਡ ਕ੍ਰੋਸ ਦੇ ਵਿੱਚ ਵੀ ਮੈਨੂੰ ਅਵਾਰਡ ਮਿਲਿਆ। ਸਾਡੇ BKN Chhibber ਸਾਹਿਬ ਗਵਰਨਰ, ਰਿਟਾਇਰ ਗਵਰਨਰ ਸੀਗੇ, ਇਹਨਾਂ ਨੇ ਮੈਨੂੰ ਸਟੇਟ ਅਵਾਰਡ ਨਾਲ ਨਵਾਜ਼ਿਆ। ਮੇਰੀ ਟਰੋਫੀ ਉਹ ਤੁਸੀਂ ਦੇਖ ਰਹੇ ਹੋ। ਮੈਨੂੰ ਅਤੇ ਸਾਡੇ ਮੈਡਮ ਹੁੰਦੇ।
ਇਹ ਜਿੰਨੇ ਵੀ ਟਰੋਫੀ ਨੇ ਆਪਾਂ ਨੂੰ ਸਾਰੇ ਇਹ ਅਵਾਰਡ ਮਿਲੇ ਨੇ ਜੀ?
ਸਰ, ਇਹ ਕਈ ਮੈਨੂੰ ਪ੍ਰਸ਼ੰਸਾ ਦੇ ਤੌਰ 'ਤੇ ਮਿਲੇ ਨੇ, ਅਵਾਰਡ ਮਿਲੇ ਨੇ। ਜਿਹੜਾ ਇਹ ਤੁਸੀਂ ਦੇਖ ਰਹੇ ਹੋ ਸਕਾਊਟਿੰਗ ਦਾ ਅਵਾਰਡ ਹੈ, ਉਹ ਮੈਨੂੰ NRI ਸਭਾ ਜਲੰਧਰ ਵੱਲੋਂ ਵੀ ਸਨਮਾਨਿਤ ਕੀਤਾ ਅਤੇ ਬਹੁਤ ਸਾਰੀਆਂ ਹੋਰ ਸੰਸਥਾਵਾਂ ਨੇ।
ਤੇ ਇੱਕ ਸਰ ਆਹ ਫੋਟੋ ਸਾਹਮਣੇ ਲੱਗੀ ਹੈ, ਇਸ 'ਚ ਕਾਹਦਾ ਅਵਾਰਡ ਹੈ?
ਇਹ ਜਿਹੜੀ ਫੋਟੋ ਹੈ, ਇਹ ਮੈਨੂੰ 1999 ਦੇ ਵਿੱਚ ਨੈਸ਼ਨਲ ਅਵਾਰਡ ਮੈਨੂੰ ਮਿਲਿਆ ਸੀਗਾ। ਸਾਡੇ ਭਾਰਤ ਦੇ ਰਾਸ਼ਟਰਪਤੀ KT Sitara ਵਾਲਾ, ਸੌਰੀ, R Venkataraman ਸਾਹਿਬ ਮੈਨੂੰ ਇਹ ਅਵਾਰਡ ਪ੍ਰਦਾਨ ਕਰ ਰਹੇ ਨੇ। ਅਤੇ ਉਸ ਤੋਂ ਬਾਅਦ ਮੈਨੂੰ ਇਹ ਇੱਕ ਹੋਰ 2004 ਦੇ ਵਿੱਚ ਵੀ ਮੈਨੂੰ ਅਵਾਰਡ ਮਿਲਿਆ। ਤਕੜੇ ਰਾਈਟਰ ਨੇ ਪ੍ਰੋਫੈਸਰ ਖਰਲਾ, ਉਹਨਾਂ ਦਾ ਮੇਰੇ ਨਾਲ ਬੜਾ ਪੁਰਾਣਾ ਵਾਸਤਾ ਹੈ। ਉਹਨਾਂ ਦੀ ਫਸਟ ਅਪੁਆਇੰਟ ਮੇਰੇ ਪਿਤਾ ਜੀ ਨਾਲ ਹੋਈ ਸੀ। ਉਹ ਮੇਰੇ ਬਾਰੇ ਕਾਫੀ ਕੁਛ ਜਾਣਦੇ ਸੀ, ਕਿਉਂਕਿ ਮੈਂ ਸਕਾਊਟਿੰਗ ਦੇ ਕੈਂਪ ਔਰ ਰੈੱਡ ਕ੍ਰੋਸ ਦੇ ਕੈਂਪ ਉਹਨਾਂ ਦੇ ਕਾਲਜਾਂ ਦੇ ਵਿੱਚ ਵੀ ਲਾਉਂਦਾ ਰਿਹਾ। ਜਿੱਥੇ ਕਿਤੇ NSS ਦੇ ਕੈਂਪ ਲੱਗਦੇ, ਮੈਨੂੰ ਉਹ ਲੈਕਚਰ ਦੇ ਲਈ ਬੁਲਾਉਂਦੇ, ਮੈਂ ਉੱਥੇ ਫਸਟ ਏਡ, ਹੋਮ ਨਰਸ ਦੀ ਟ੍ਰੇਨਿੰਗ ਦਿੰਦਾ। ਜਦੋਂ ਮੇਰੀ ਸਾਰੀ ਗੱਲਬਾਤ ਮਤਲਬ ਇਸ ਗੱਲ ਦੀ ਹੋਈ, ਉਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਸਰ, ਤੁਸੀਂ ਆਪਣੇ ਜੀਵਨ ਬਾਰੇ ਕੁਛ ਜ਼ਰੂਰ ਲਿਖੋ। ਉਹ ਤਕਰੀਬਨ 2 ਕੁ ਸਾਲ ਮੇਰੇ ਪਿੱਛੇ ਬੜੇ ਪੈਂਦੇ ਰਹੇ। ਮੈਂ ਇਸ ਗੱਲ ਤੋਂ ਬੜਾ ਝਿਜਕਦਾ ਸੀ ਵੀ ਮੈਂ ਬਹੁਤ ਔਖਾ ਕੰਮ ਹੈ ਇਹ ਆਪਣੇ ਜੀਵਨ ਬਾਰੇ ਸਾਰਾ ਲਿਖਣਾ। ਮੈਂ ਟਾਲਦਾ ਰਿਹਾ, ਟਾਲਦਾ ਰਿਹਾ, ਲੇਕਿਨ ਜਦੋਂ ਇਹ ਆਪਣੀ ਬਿਮਾਰੀ ਹੋਈ ਸੀਗੀ, ਉਸ ਦੇ ਵਿੱਚ ਕਰੋਨਾ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਘਰ ਬੈਠੇ ਸੀਗੇ, ਤਾਂ ਉਦੋਂ ਮੈਂ ਰਹਿ ਨਹੀਂ ਸਕਿਆ ਅਤੇ ਮੈਂ ਬੈਠ ਕੇ ਆਪਣੀ ਇਹ ਜਜ਼ਬਾਤਾਂ ਦੀ ਵੇਦਨੀ ਨਾਂ ਦੀ ਜਿਹੜੀ ਪੁਸਤਕ ਹੈ, ਇਹ ਮੈਂ ਲਿਖਣੀ ਸ਼ੁਰੂ ਕੀਤੀ।
ਕਰੋਨਾ।
ਇਹਦੇ ਵਿੱਚ ਮੇਰੇ ਜੀਵਨ ਦੀਆਂ ਸਾਰੀਆਂ ਗਤੀਵਿਧੀਆਂ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਮੈਂ ਜੋ ਵੀ ਕੁਛ ਕਰਦਾ ਰਿਹਾ, ਉਹ ਸਾਰਾ ਇਹਦੇ ਵਿੱਚ ਦਰਜ ਹੈ। ਔਰ ਮੈਂ ਇਸ ਗੱਲੋਂ ਵੀ ਬੜਾ ਆਪਦੇ ਆਪ ਨੂੰ ਖੁਸ਼ ਨਸੀਬ ਸਮਝਦਾ ਵੀ ਮੈਨੂੰ ਇਸ ਕਿਤਾਬ ਦੀ ਜੋ ਰਿਸਪੋਂਸ ਮਿਲਿਆ, ਮੈਨੂੰ ਅਜਿਹੇ ਲੋਕ ਮਿਲੇ ਜਿਹੜੇ ਇਹ ਕਹਿੰਦੇ ਰਹੇ ਕਿ ਅਸੀਂ ਇਹ ਇੱਕ ਸੀਟਿੰਗ ਦੇ ਵਿੱਚ ਕਿਤਾਬ ਪੜ੍ਹੀ ਹੈ। ਮੈਨੂੰ ਇਸ ਗੱਲ ਦਾ ਬੜਾ ਅਹਿਸਾਸ ਹੋਇਆ ਵੀ ਇਹ ਇੰਨੀ ਵਧੀਆ ਕਿਤਾਬ ਹੋ ਗਈ, ਲੋਕਾਂ ਨੂੰ ਛੱਡਣ ਨੂੰ ਦਿਲ ਨਹੀਂ ਕਰਦਾ। ਔਰ ਕਈ ਮੈਨੂੰ ਅਜਿਹੇ ਪਾਠਕ ਵੀ ਮਿਲੇ ਜਿਨ੍ਹਾਂ ਨੇ ਇਹ ਕਿਹਾ ਕਿ ਮੈਨੂੰ ਐਂ ਲੱਗਦਾ ਸਤਦੇਵ ਤੁਸੀਂ ਮੇਰੀ ਕਹਾਣੀ ਲਿਖੀ ਹੈ। ਔਰ ਇਸ ਤੋਂ ਮੈਨੂੰ ਹੋਰ ਵੀ ਬਹੁਤ ਜ਼ਿਆਦਾ ਉਤਸ਼ਾਹਤ ਹੋਇਆ। ਮੇਰੇ ਮਨ ਦੇ ਵਿੱਚ ਬੜੀ ਇਸ ਗੱਲ ਦੀ ਖੁਸ਼ੀ ਹੋਈ ਕਿ ਮੇਰੇ ਜੀਵਨ ਨੂੰ ਲੋਕ ਪੜ੍ਹਦੇ ਨੇ ਔਰ ਉਸ ਤੋਂ ਪ੍ਰਭਾਵਿਤ ਹੋ ਕੇ ਜੋ ਵੀ ਉਹਨਾਂ ਦੇ ਮਨ ਦੇ ਵਿੱਚ ਗੱਲਾਂ ਨੇ ਮੇਰੇ ਨਾਲ ਸਾਂਝੀਆਂ ਕਰਦੇ ਨੇ। ਮੇਰੀ ਇਹ 200 ਕਿਤਾਬ ਸੀ ਜਿਹੜੀ ਇਹ ਮੈਂ ਫਰੀ ਵੰਡੀ ਹੈ ਔਰ ਮੇਰੇ ਲਵੇ ਇਸ ਟਾਈਮ 85 ਬੰਦਿਆਂ ਦੇ ਅਜਿਹੇ ਮੈਸੇਜ ਨੇ ਜਿਨ੍ਹਾਂ ਨੇ ਮੈਨੂੰ ਇਸ ਕਿਤਾਬ ਦੀ ਬੜੀ ਪ੍ਰਸ਼ੰਸਾ ਕੀਤੀ ਔਰ ਉਸ ਦੇ ਨਾਲ ਮੈਨੂੰ ਹੋਰ ਬੜਾ ਹੌਸਲਾ ਮਿਲਿਆ। ਉਸ ਤੋਂ ਬਾਅਦ ਮੈਂ ਫਿਰ ਮੇਰੇ ਮਨ ਦੇ ਵਿੱਚ ਇੱਕ ਹਲੂਣਾ ਜਿਹਾ ਉੱਠਿਆ। ਮੈਂ ਕਿਉਂਕਿ ਬੜੇ ਥੱਲੇ ਤੋਂ ਉੱਠਿਆ, ਮੇਰੀ ਇਸ ਪੁਸਤਕ ਦੇ ਵਿੱਚ ਇੱਥੋਂ ਤੱਕ ਵੀ ਲਿਖਿਆ ਹੈ ਵੀ ਮੈਂ ਗੋਹੇ ਵੀ ਚੁਗੇ ਨੇ, ਸਲਰੇ ਵੀ ਪੱਟੇ ਨੇ, ਡਾਕੀਏ ਦਾ ਕੰਮ ਵੀ ਕੀਤਾ ਹੈ ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਅੱਜ ਇਸ ਲੈਵਲ 'ਤੇ ਪਹੁੰਚਿਆ। ਤਾਂ ਮੇਰੇ ਮਨ ਦੇ ਵਿੱਚ ਉੱਠੀ ਇਹ ਸਵਾਲ ਕਿ ਥੱਲੇ ਤੋਂ ਬੰਦਾ ਜੋ ਉੱਠਦਾ ਹੈ ਤਾਂ ਉਸ ਤੋਂ ਦੂਸਰੇ ਲੋਕ ਜ਼ਰੂਰ ਸਿੱਖਿਆ ਗ੍ਰਹਿਣ ਕਰਦੇ ਨੇ। ਜਿਹੜੀ ਮੇਰੀ ਇਹ ਤੀਸਰੀ ਪੁਸਤਕ ਸੀ, ਔਝੜ ਰਾਹਾਂ ਦੇ ਸਫ਼ਰ ਰਾਹੀ, ਇਸ ਦੇ ਵਿੱਚ ਮੈਂ ਉਹਨਾਂ ਲੋਕਾਂ ਦੀ ਗੱਲ ਕੀਤੀ ਹੈ ਜਿਹੜੇ ਬਿਲਕੁਲ ਜ਼ਮੀਨ 'ਚੋਂ ਉੱਠੇ ਨੇ। ਮੈਂ ਇਹ ਗੱਲ ਦੱਸਣ ਦੇ ਵਿੱਚ ਵੀ ਫਖਰ ਮਹਿਸੂਸ ਕਰਦਾ, ਆਪਣੇ ਸ਼ਹਿਰ ਦੀ ਇੱਕ ਹਸਤੀ ਹੈ ਜਿਸ ਨੂੰ ਪੂਰਾ ਏਰੀਆ ਜਾਣਦਾ ਹੈ। ਮੈਨੂੰ ਲੱਗਦਾ ਤੁਸੀਂ ਤਾਂ ਬੜੀ ਭਲੀ ਭਾਂਤ ਜਾਣਦੇ ਹੋਵੋਗੇ, ਖਾਨ ਟੇਲਰ, ਅਬਦੁਲ ਹਮੀਦ ਖਾਨ ਟੇਲਰ। ਮੈਨੂੰ ਯਾਦ ਹੈ ਵੀ ਉਹ ਨਾਲੀ ਦੇ ਉੱਤੇ ਬੈਠ ਕੇ ਛੋਟਾ ਜਿਹਾ ਤਖਤਪੋਸ਼ ਰੱਖ ਕੇ ਉਸ ਦੇ ਉੱਤੇ ਉਹ ਤਰਪਾਈ ਕਰਦੇ ਹੁੰਦੇ ਸੀ। ਮੈਂ ਉਹਨਾਂ ਦੀ ਪੂਰੀ ਜੀਵਨ ਦੀ ਕਥਾ ਲਿਖੀ ਹੈ, ਕਿਸ ਹਿਸਾਬ ਨਾਲ ਉਹ, ਤੁਸੀਂ ਵੀ ਦੇਖਿਆ ਹੋਵੇਗਾ ਸ਼ਾਇਦ, ਰਜੋਰੀਆ ਵਾਲਿਆਂ ਦੇ ਦੁਕਾਨ ਦੇ ਮੂਹਰੇ ਬਹਿੰਦੇ ਸੀ ਉਹ, ਤਰਪਾਈ ਕਰਦੇ ਤਰਪਾਈ ਕਰਦੇ ਕਰਦੇ ਫਿਰ ਉਸਨੇ ਸ਼ਹਿਰ ਦੀਆਂ ਜਿਹੜੀਆਂ ਹੋਰ ਦੁਕਾਨਾਂ ਸੀਆਂ ਉਹਨਾਂ ਤੋਂ ਉਹ ਤਰਪਾਈ ਦਾ ਜੋ ਕੱਪੜੇ ਕਿਸੇ ਦੇ ਹੁੰਦੇ ਸੀ ਖਰਾਬ, ਉਹ ਲੈ ਕੇ ਆਉਂਦੇ, ਉਹ ਕਰਦੇ। ਫਿਰ ਉਹਨੇ ਮਸ਼ੀਨ ਦੇ ਨਾਲ ਕੋਟ ਸਿਉਣੇ ਸ਼ੁਰੂ ਕੀਤੇ, ਕੱਪੜੇ ਸਿਉਣੇ ਸ਼ੁਰੂ ਕਰ ਦਿੱਤੇ। ਹੌਲੀ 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 ਵੱਧਦੇ ਗਏ ਅਤੇ ਤੁਸੀਂ ਅੱਜ ਦੇਖ ਰਹੇ ਹੋ ਵੀ ਉਹ ਸਾਡੇ ਸ਼ਹਿਰ ਦੀ ਇੱਕ ਸ਼ਾਨ ਹੈ। ਮੈਂ ਉਹਨਾਂ ਦੇ ਘਰ ਵੀ ਗਿਆ। ਤੁਸੀਂ ਗੁਰੂ ਜੀ ਹੈਰਾਨ ਹੋਵੋਗੇ ਵੀ ਉਸ ਦਾ ਮਕਾਨ, ਮੈਂ ਨਹੀਂ ਕਹਿੰਦਾ ਵੀ ਸ਼ਾਇਦ ਆਪਣੇ ਸ਼ਹਿਰ ਦੇ ਵਿੱਚ ਕਿਸੇ ਦਾ ਮਕਾਨ ਹੋਏਗਾ, ਔਰ ਉਹ ਅੱਜ ਕੱਲ੍ਹ ਤੁਹਾਡੇ ਸਾਹਮਣੇ ਘੱਟੋ ਘੱਟ 200 ਪਰਿਵਾਰਾਂ ਨੂੰ ਰੁਜ਼ਗਾਰ ਦੇ ਰਿਹਾ ਹੈ। ਇੱਥੇ ਤੱਕ ਵੀ ਨਹੀਂ, ਬਲਕਿ ਉਸਨੇ ਇੱਕ ਆਪਣੇ ਜ਼ਿਮੀਂਦਾਰਾਂ ਦੀ ਛੋਟੀ ਜਿਹੀ ਲੜਕੀ ਨੂੰ ਆਪਣੇ ਦਫ਼ਤਰ ਦੇ ਵਿੱਚ ਕੰਮ ਕਰਨ ਦੇ ਲਈ ਰੱਖਿਆ ਔਰ ਉਸ ਨੂੰ ਬੇਟੀ ਬਣਾਇਆ। ਬੇਟੀ ਬਣਾਉਣ ਤੋਂ ਬਾਅਦ ਉਸਨੇ ਉਸਦੀ ਸ਼ਾਦੀ ਕੀਤੀ, ਸ਼ਾਦੀ ਤੋਂ ਬਾਅਦ ਉਸਦਾ ਮਕਾਨ ਬਣਾਇਆ। ਮੇਰੇ ਕਹਿਣ ਤੋਂ ਭਾਵ ਵੀ ਉਹ ਇਨਸਾਨ ਜਿਹੜਾ ਇੱਕ ਨਾਲੀ 'ਤੇ ਬੈਠ ਕੇ ਸਿਰਫ ਆਪਣਾ ਗੁਜ਼ਾਰਾ ਹੀ ਕਰਦਾ ਸੀ, ਕਸ਼ਮੀਰ ਤੋਂ ਆ ਕੇ Sangrur ਦੇ ਵਿੱਚ ਰਹਿ ਕੇ ਛੋਟੀ ਜਿਹੀ ਉਮਰ ਦੇ ਵਿੱਚੋਂ ਸ਼ੁਰੂ ਕਰਕੇ ਅੱਜ ਉਹ ਮਹਾਨ ਜਿਹੜਾ ਹੈ ਟੇਲਰ ਸਾਡੇ ਸ਼ਹਿਰ ਦੇ ਵਿੱਚ ਕਹਾ ਰਿਹਾ ਔਰ ਉਸਦੇ ਬੱਚੇ ਵੀ ਬੜੇ ਲਾਇਕ ਨੇ। ਚਾਰ ਉਹਦੇ ਬੱਚੇ ਨੇ, ਇੱਕ ਡਾਕਟਰ ਹੈ, ਇੱਕ ਇੰਜੀਨੀਅਰ ਹੈ, ਇੱਕ ਉਹਨਾਂ ਦੇ ਨਾਲ ਕੰਮ ਕਰਦਾ, ਇੱਕ ਵਿਦੇਸ਼ ਦੇ ਵਿੱਚ ਗਿਆ ਹੈ। ਅਜਿਹੀਆਂ ਸ਼ਖਸੀਅਤਾਂ ਦੇ ਵਿੱਚੋਂ ਹੋਰ ਸਾਡੇ ਪਿੰਡ ਦੀ ਇੱਕ ਬਾਣੀਏ ਨੇ, ਉਹਨਾਂ ਦੇ ਪਰਿਵਾਰ ਬਾਰੇ ਵੀ ਮੈਂ ਲਿਖਿਆ। ਉਹ ਇੰਨਾ ਗਰੀਬ ਪਰਿਵਾਰ ਸੀ ਵੀ ਚੌਲਾਂ ਨੂੰ, ਜੀਰੀ ਨੂੰ ਲੈ ਕੇ ਉਖਲੀ 'ਚ ਕੁੱਟ ਕੇ ਉਹਦੇ ਚੌਲ ਕੱਢ ਕੇ ਫਿਰ ਉਹ ਲੋਕਾਂ ਨੂੰ ਦਿੰਦੇ ਹੁੰਦੇ ਸੀ। ਅਤੇ ਹੌਲੀ ਹੌਲੀ ਉਹ ਪਰਿਵਾਰ ਜਿਹੜਾ ਹੈ, ਮੈਂ ਜ਼ਿਆਦਾ ਲੰਬੀ ਗੱਲ ਨਾ ਕਰਦਾ ਹੋਇਆ ਇਹ ਦੱਸਣਾ ਚਾਹੂੰਗਾ ਵੀ ਅੱਜ ਉਹ ਅਰਬਾਂਪਤੀ ਨੇ। ਉਹਨਾਂ ਦੇ ਖਾਸ ਗੱਲ ਇਹ ਸੀ ਵੀ ਉਹ ਪੂਰਾ ਪਰਿਵਾਰ ਜਿਹੜਾ ਸੀ, ਚਾਰ ਪੰਜ ਭਰਾ ਸੀਗੇ, ਉਹ ਸਾਰੇ ਇਕਜੁੱਟ ਸੀ, ਸਾਰੇ ਵੱਡੇ ਭਰਾ ਦੇ ਕਹਿਣੇ ਦੇ ਵਿੱਚ ਸੀਗੇ ਔਰ ਅੱਜ ਵੀ ਉਹ ਪੂਰਾ ਪਰਿਵਾਰ ਜਿਹੜਾ ਹੈਗਾ ਉਹ ਇਕੱਠਾ ਰਹਿੰਦਾ। ਇੱਕ ਰਾਮਾਇਣ ਦੇ ਵਿੱਚ ਦੋਹਾ ਆਉਂਦਾ, ਜਹਾਂ ਸੰਮਤੀ ਤਹਾਂ ਸੰਪਤੀ ਨਾਨਾ, ਜਹਾਂ ਕੁਮਤੀ ਤਹਾਂ ਵਿਪਤ ਨਿਧਾਨਾ। ਜਿੱਥੇ ਮੇਲ ਜੋਲ ਹੁੰਦਾ ਉੱਥੇ ਤਰ੍ਹਾਂ ਤਰ੍ਹਾਂ ਦੀ ਧਨ ਦੌਲਤ ਮਿਲਦੀ ਹੈ ਔਰ ਜਿੱਥੇ ਕਿਤੇ ਵੈਰ ਵਿਰੋਧ ਹੁੰਦਾ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਵਿਪਤਾਵਾਂ ਘਿਰਦੀਆਂ ਨੇ। ਉਸ ਪਰਿਵਾਰ ਬਾਰੇ ਮੈਂ ਜੋ ਲਿਖਿਆ ਵੀ ਉਹ ਇੰਨੀ ਗਰੀਬੀ ਤੋਂ ਉੱਠ ਕੇ ਮਿਹਨਤ ਕਰਕੇ ਇਤਨੀ ਦੂਰ ਤੱਕ ਪਹੁੰਚੇ ਨੇ। ਸੋ ਹੋਰ ਵੀ ਅਜਿਹੀਆਂ ਮੈਂ ਕਈ ਕਹਾਣੀਆਂ ਜਿਹੜੀਆਂ ਮੈਂ ਤਾਂ ਸਿਰਫ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਦਿੱਤੀ ਹੈ, ਇਹਦੇ ਵਿੱਚ ਜਿੰਨੀਆਂ ਵੀ ਕਹਾਣੀਆਂ ਨੇ ਉਹ ਸਾਰੀਆਂ ਇਸੇ ਤਰ੍ਹਾਂ ਦੀਆਂ ਨੇ ਵੀ ਜਿਹੜੇ ਲੋਕ ਜ਼ਮੀਨ 'ਚੋਂ ਉੱਠ ਕੇ ਅੱਜ ਬਹੁਤ ਦੂਰ ਤੱਕ ਪਹੁੰਚੇ ਨੇ। ਇਹ ਸਾਰਾ ਜਿਹੜਾ ਹੈ ਇੱਕ ਸਿਰਫ ਮਿਹਨਤ ਦਾ, ਇਮਾਨਦਾਰੀ ਦਾ ਔਰ ਸਹਿਯੋਗ ਦਾ ਕਾਰਨ ਬਣਦਾ। ਮੈਂ ਉਮੀਦ ਕਰਦਾ ਸੀ ਵੀ ਇਹ ਪੁਸਤਕ ਨੂੰ ਜਿਹੜਾ ਵੀ ਪੜ੍ਹਦਾ ਉਸ ਦੇ ਵੱਲੋਂ ਮੈਨੂੰ ਬੜਾ ਅੱਛਾ ਰਿਸਪੋਂਸ ਮਿਲਦਾ, ਮਿਲਿਆ ਵੀ ਹੈ। ਔਰ ਹੁਣ ਇਸ ਦੀਆਂ ਵੀ ਮੈਂ 200 ਕਾਪੀ ਛਪਾਈ ਸੀ, ਸਿਰਫ 5 ਜਾਂ 7 ਮੇਰੇ ਪਾਸ ਰਹਿੰਦੀਆਂ ਹੋਣਗੀਆਂ। ਅਤੇ ਇਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਫਿਰ ਵੀ ਇਹ ਵਲਵਲੇ, ਕੁਛ ਗੁਰੀ ਜੀ, ਮੈਂ ਸਹੀ ਦੱਸਾਂ ਵੀ ਲਿਖਣ ਦਾ ਕੰਮ ਬਹੁਤ ਔਖਾ ਕੰਮ ਹੈ, ਤੁਸੀਂ ਆਪ ਜਾਣ ਸਿਆਣੇ ਹੋ, ਇਹਦੇ ਉੱਤੇ ਖਰਚ ਵੀ ਹੁੰਦਾ, ਪਰ ਮੈਨੂੰ ਜਿਹੜਾ ਸਹਿਯੋਗ ਮਿਲਦਾ ਹੈ, ਖਾਸ ਕਰਕੇ ਮੈਨੂੰ ਮੇਰੇ ਪਰਿਵਾਰ ਵੱਲੋਂ, ਮੇਰੀ ਧਰਮ ਪਤਨੀ ਸ਼੍ਰੀਮਤੀ ਲਾਜ ਦੇਵੀ ਮੈਨੂੰ ਇਹਨਾਂ ਲਿਖਣ ਦੇ ਕੰਮਾਂ ਦੇ ਵਿੱਚ ਵੀ ਮੇਰਾ ਬੜਾ ਸਹਿਯੋਗ ਦਿੰਦੀ ਹੈ। ਔਰ ਜੋ ਕੁਛ ਵੀ ਮੈਂ ਅੱਜ ਹਾਂ, ਉਹ ਆਪਣੇ ਪਰਿਵਾਰ ਦੀ ਬਦੌਲਤ ਹਾਂ, ਕਿਉਂਕਿ ਮੈਨੂੰ ਪਰਿਵਾਰ ਨੇ ਇੰਨਾ ਖੁੱਲ੍ਹ ਦਿੱਤੀ ਹੋਈ ਸੀ ਵੀ ਪੂਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਸੀ ਮੇਰੀ ਮਿਸਿਸ ਆਪਣੇ ਕੰਧਿਆਂ 'ਤੇ ਰੱਖਦੀ ਸੀ, ਔਰ ਮੈਂ 40-40 ਦਿਨ ਦੀ ਟ੍ਰੇਨਿੰਗ ਦੇ ਵਿੱਚ ਬਾਹਰ ਵੀ ਚਲੇ ਜਾਂਦਾ ਸੀ। ਅਤੇ ਲਿਖਣ ਦੇ ਸੰਬੰਧ ਵਿੱਚ ਤੁਹਾਨੂੰ ਪਤਾ ਵੀ ਟਾਈਮ ਵੀ ਮਿਲਦਾ, ਬੈਠਾ ਬੈਠਾ ਲਿਖਦਾ, ਮੇਰੀ ਹਰ ਲੋੜ ਨੂੰ ਪੂਰਾ ਕਰਦੀ। ਸੋ ਮੈਨੂੰ ਸਹਿਯੋਗ ਦੇ ਨਾਲ ਹੀ ਮੈਂ ਮਤਲਬ ਇਹ ਕੁਛ ਕੀਤਾ, ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਸਕਾਊਟਿੰਗ ਦੇ ਵਿੱਚੋਂ ਵੀ, ਕਿਉਂਕਿ ਮੈਂ ਟੀਚਰ ਹੋਣ ਦੇ ਨਾਤੇ ਪ੍ਰਾਇਮਰੀ ਵਿਭਾਗ ਦੇ ਵਿੱਚ ਇੱਕ ਸਾਡੀ ਸੈਕਸ਼ਨ ਹੁੰਦੀ ਹੈ ਕਬਿੰਗ ਦੀ, ਜਿਹਦੇ ਵਿੱਚ 6 ਤੋਂ ਲੈ ਕੇ 10 ਸਾਲ ਦੇ ਬੱਚਿਆਂ ਨੂੰ ਸਕਾਊਟਿੰਗ ਦੀ ਟ੍ਰੇਨਿੰਗ ਅਸੀਂ ਦਿੰਦੇ ਹਾਂ। ਔਰ ਉਹਨਾਂ ਬੱਚਿਆਂ ਨੂੰ ਮੈਂ ਆਪਣੇ ਸਕੂਲ ਦੇ ਵਿੱਚ ਤਿਆਰ ਕਰਵਾ ਕੇ ਗੁਰੂ ਜੀ ਮੈਂ ਨੈਸ਼ਨਲ ਲੈਵਲ ਤੱਕ ਬੱਚਿਆਂ ਨੂੰ ਲੈ ਕੇ ਗਿਆ। ਮੈਨੂੰ ਇਸ ਗੱਲ ਦਾ ਮਾਣ ਹੈ ਵੀ ਸਭ ਤੋਂ ਪਹਿਲਾਂ ਗੋਲਡਨ ਐਰੋ ਅਵਾਰਡ ਜਿਹੜਾ ਹੈ ਉਹ ਸਾਡੇ ਸਕਾਊਟਿੰਗ ਦੇ ਵਿੱਚ ਕੱਬ ਸੈਕਸ਼ਨ ਦੇ ਬੱਚਿਆਂ ਲਈ ਹੁੰਦਾ, ਔਰ ਮੇਰੇ ਸਕੂਲ ਦੇ 6 ਬੱਚੇ ਸਭ ਤੋਂ ਪਹਿਲੀ ਵਾਰ ਜਦੋਂ ਦਾ ਇਹ ਗੋਲਡਨ ਐਰੋ ਅਵਾਰਡ ਸ਼ੁਰੂ ਹੋਇਆ, ਉਹ ਮੇਰੇ 6 ਬੱਚੇ ਪ੍ਰਾਪਤ ਕਰਕੇ ਆਏ ਸੀਗੇ। ਸੋ ਮੈਨੂੰ ਇਹਨਾਂ ਗੱਲਾਂ ਦੇ ਨਾਲ ਔਰ ਰੈੱਡ ਕ੍ਰੋਸ ਦੇ ਨਾਲ, ਸਮਾਜ ਦੇ ਵਿੱਚ ਹੋਰ ਸੋਸ਼ਲ ਕੰਮਾਂ ਦੇ ਨਾਲ ਜੁੜਨ ਕਰਕੇ ਮੇਰਾ ਦਾਇਰਾ ਕਾਫੀ ਔਰ ਮੈਨੂੰ ਕਾਫੀ ਕੁਛ ਆਪਦੇ ਦਾਇਰੇ ਤੋਂ ਮੈਨੂੰ ਪ੍ਰਾਪਤ ਹੁੰਦਾ, ਉਸ ਨੂੰ ਮੈਂ ਆਪਦੇ ਦਿਮਾਗ ਦੇ ਵਿੱਚ ਰੱਖ ਕੇ ਕਲਮਬੱਧ ਵੀ ਕਰਦਾ, ਔਰ ਮੈਂ ਇਸ ਹਿਸਾਬ ਦੇ ਨਾਲ ਮਤਲਬ ਆਪਣੇ ਜੀਵਨ ਨੂੰ ਚਲਾ ਰਿਹਾ। ਅਤੇ ਉਸ ਤੋਂ ਬਾਅਦ ਮੇਰਾ ਇੱਕ ਹੋਰ ਦੋਸਤ ਮਿੱਤਰ ਬਾਲ ਕਿਸ਼ਨ, ਉਸਨੇ ਮੈਨੂੰ ਕਈ ਵਾਰੀ ਕਿਹਾ ਕਿ ਤੁਸੀਂ ਹੁਣ ਇਹ ਕੁਛ ਲਿਖ ਰਹੇ ਹੋ, ਮੇਰੀ ਰਾਏ ਆ ਵੀ ਤੁਸੀਂ ਪੁਰਾਣੀਆਂ ਗੱਲਾਂ ਨੂੰ ਵੀ ਜ਼ਰੂਰ ਕਲਮਬੱਧ ਕਰੋ। ਕਈ ਥਾਵਾਂ 'ਤੇ ਬਹਿੰਦਾ, ਜਿਵੇਂ ਸਾਡੇ ਉਰੇ ਆਪਣੇ ਸ਼ਹਿਰ ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਮੈਂ ਸੀਨੀਅਰ ਸਿਟੀਜ਼ਨ ਸੰਸਥਾ, ਭਲਾਈ ਸੰਸਥਾ ਦੇ ਨਾਲ ਜੁੜਿਆ ਹੋਇਆ ਹਾਂ। ਉੱਥੇ ਵੀ ਗੱਲਾਂ ਬਾਤਾਂ ਹੁੰਦੀਆਂ ਨੇ, ਪੁਰਾਣੇ ਬਜ਼ੁਰਗ ਨੇ, ਪੁਰਾਣੀਆਂ ਗੱਲਾਂ ਚੱਲ ਪੈਂਦੀਆਂ ਨੇ। ਮੇਰੀ ਉਹ ਰੀਲ ਦਿਮਾਗ ਦੇ ਵਿੱਚ ਬਣਦੀ ਤੁਰੀ ਗਈ, ਬਣਦੀ ਤੁਰੀ ਗਈ ਵੀ ਯਾਰ ਵਾਕਈ ਉਸ ਦੇ ਸੰਬੰਧ ਦੇ ਵਿੱਚ ਵੀ ਆਪਾਂ ਨੂੰ ਲਿਖਣਾ ਚਾਹੀਦਾ। ਫਿਰ ਇੱਕ ਮੇਰੀ ਪੁਸਤਕ ਹੋਰ ਜਿਹੜੀ ਬੜੀ ਛੇਤੀ ਆ ਰਹੀ ਹੈ, ਜਿਹਦਾ ਨਾਂ ਹੈ ਪਿੰਡ ਦੀਆਂ ਵਿਸਰੀਆਂ ਯਾਦਾਂ। ਉਸ ਕਿਤਾਬ ਦੇ ਵਿੱਚ ਵੀ ਮੈਂ ਉਹ ਪੁਰਾਣਾ ਸੱਭਿਆਚਾਰ ਸਾਰਾ ਕੁਛ ਲਿਖਣ ਦਾ ਯਤਨ ਕੀਤਾ। ਕਿਤਾਬ ਆ ਜਾਏਗੀ ਅਤੇ ਉਸ ਦਾ ਵਿਮੋਚਨ ਹੋਏਗਾ, ਉਹਦੇ ਬਾਰੇ 'ਚ ਡਿਟੇਲ 'ਚ ਮੈਂ ਤੁਹਾਨੂੰ ਫਿਰ ਤੁਸੀਂ ਸਮਾਂ ਦੇਵੋਗੇ, ਤੁਹਾਨੂੰ ਜ਼ਰੂਰ ਮੈਂ ਉਸ ਬਾਰੇ ਦੱਸਣਾ ਚਾਹੂੰਗਾ।
ਜੀ ਬਿਲਕੁਲ, ਸਾਡੇ ਨਾਲ ਸਤਦੇਵ ਜੀ, ਜਿਨ੍ਹਾਂ ਨੇ ਆਪਣੀ ਪੂਰੀ ਜੀਵਨੀ ਦੱਸੀ ਹੈ ਅਤੇ ਕਿਹੜੇ ਕਿਹੜੇ ਇਹਨਾਂ ਨੂੰ ਅਵਾਰਡ ਮਿਲੇ ਨੇ, ਨੈਸ਼ਨਲ ਅਵਾਰਡ ਮਿਲੇ ਨੇ, ਜਾਂ ਇਹਨਾਂ ਨੇ ਜੋ ਕਿਤਾਬਾਂ ਲਿਖੀਆਂ ਹਨ ਉਸ ਵਿੱਚ ਇਹ ਵੀ ਲਿਖਿਆ ਹੋਇਆ ਵੀ ਕਿਹੜੇ ਪਰਿਵਾਰ ਨੇ ਕਿੰਨੀ ਗਰੀਬੀ ਕੱਟੀ ਅਤੇ ਆਪਣੀ ਮਿਹਨਤ ਦੇ ਨਾਲ ਉਸ ਫਿਰ ਅੱਜ ਉਸਨੇ ਬੁਲੰਦੀਆਂ ਨੂੰ ਛੂਹਿਆ। ਤਾਂ ਇਹਨਾਂ ਨੇ ਆਪਣੀ ਜੀਵਨੀ ਵੀ ਦੱਸੀ ਹੈ ਕਿ ਪਹਿਲਾਂ ਸ਼ੁਰੂ 'ਚੋਂ ਗੋਹਾ ਵੀ ਚੱਕਦੇ ਰਹੇ ਨੇ, ਡਾਕੀਏ ਦਾ ਕੰਮ ਵੀ ਕਰਦੇ ਰਹੇ ਨੇ, ਲੇਕਿਨ ਜੋ ਮਨ ਦੇ ਵਿੱਚ ਇੱਕ ਲਗਨ ਸੀ ਨਾ ਕੰਮ ਦੀ ਵੀ ਮੈਂ ਅੱਗੇ ਵਧਣਾ, ਉਹ ਲਗਨ 'ਤੇ ਲੱਗੇ ਰਹੇ, ਮਿਹਨਤ ਕਰਦੇ ਰਹੇ ਅਤੇ ਅੱਜ ਇਹਨਾਂ ਕੋਲੇ ਅਵਾਰਡਾਂ ਦੀ ਕੋਈ ਘਾਟ ਨਹੀਂ ਹੈ। ਇਹ ਦੱਸ ਰਹੇ ਸੀ ਕਿ ਮੈਨੇ ਟਰੰਕ ਭਰ ਭਰ ਰੱਖੇ ਹੋਏ ਨੇ, ਜੋ ਕੁਝ ਮੇਨ ਨੇ, ਜਿਵੇਂ ਨੈਸ਼ਨਲ ਅਵਾਰਡ ਮਿਲੇ ਨੇ ਜਾਂ ਰਾਜਪਾਲ ਤੋਂ ਅਵਾਰਡ ਮਿਲੇ ਨੇ ਜਾਂ ਸਟੇਟ ਲੈਵਲ 'ਤੇ ਅਵਾਰਡ ਮਿਲੇ ਨੇ, ਉਹਨਾਂ ਦੀਆਂ ਫੋਟੋਆਂ ਇਹਨਾਂ ਨੇ ਇੱਥੇ ਲਗਾ ਰੱਖੀਆਂ ਨੇ। ਅਤੇ ਇਹਨਾਂ ਦੀ ਹੁਣ ਇੱਕ ਕਿਤਾਬ ਵੀ ਆ ਰਹੀ ਹੈ ਜੋ ਕਿ ਪੇਂਡੂ ਵਿਰਸੇ ਨੂੰ ਸਮਰਪਿਤ ਹੈ ਕਿ ਜੋ ਪਿੰਡ ਦੇ ਲੋਕਾਂ ਦਾ ਜੀਵਨ ਕਿਹੋ ਜਿਹਾ ਸੀ ਜਾਂ ਜੋ ਆਪਣਾ ਪਿਛੋਕੜ ਦਾ ਜੀਵਨ ਸੀ ਕਿੰਨਾ ਆਰਾਮਦਾਇਕ ਸੀਗਾ, ਉਹਦੇ ਬਾਰੇ ਵੀ ਇਹ ਜੋ ਹੈ ਜਦੋਂ ਕਿਤਾਬ ਇਹਨਾਂ ਦੀ ਆ ਗਈ ਤਾਂ ਉਹਦੇ ਬਾਰੇ ਚਰਚਾ ਕਰਨਗੇ। ਲੇਕਿਨ ਲੋਕਾਂ ਨੂੰ ਜੋ ਹਿੰਮਤ ਹਾਰ ਜਾਂਦੇ ਹਨ, ਉਹਨਾਂ ਨੂੰ ਵੀ ਇਹਨਾਂ ਨੇ ਕਿਤੇ ਇੱਕ ਨਾ ਕਿਤੇ ਇੱਕ ਸਿੱਖ ਦਿੱਤੀ ਹੈ ਵੀ ਜੇ ਇਨਸਾਨ ਚਾਹੇ ਆਪਣੀ ਮਿਹਨਤ ਨਾਲ ਤਾਂ ਅੱਗੇ ਵਧ ਸਕਦਾ ਹੈ।